ਇੱਕ ਔਰਤ ਵੱਲੋਂ ਪਹਿਲਾਂ ਇੱਕ ਨੌਜਵਾਨ ਨੂੰ ਆਪਣਾ ਮੂੰਹ ਬੋਲਾ ਪੁੱਤਰ ਬਣਾਇਆ ਜਾਂਦਾ, ਫਿਰ ਉਸ ਕੋਲੋਂ ਉਸ ਦੇ ਰਾਹੀਂ ਹੋਰ ਫਾਈਨਾਂਸਰਾਂ ਕੋਲੋਂ ਤੇ ਲੱਖਾਂ ਰੁਪਏ ਲੈ ਲਿੱਤੇ ਜਾਂਦੇ ਨੇ। ਜਦੋਂ ਫਾਈਨਾਂਸਰਾਂ ਨੇ ਨੌਜਵਾਨ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕੀਤਾ ਤਾਂ ਨੌਜਵਾਨ ਨੇ ਆਪਣੀ ਮੂੰਹ ਬੋਲੀ ਮਾਂ ਕੋਲੋਂ ਪੈਸੇ ਮੰਗਣੇ ਸ਼ੁਰੂ ਕੀਤੇ ਤਾਂ ਉਸ ਦੇ ਵੱਲੋਂ ਆਪਣੇ ਪੁਲਸੀਆ ਘਰ ਵਾਲੇ ਦੀ ਧੌਂਸ ਦਿਖਾ ਕੇ ਉਸ ਨੂੰ ਹੀ ਸ਼- ਧਮਕਾਉਣਾ ਸ਼ੁਰੂ ਕਰ ਦਿੱਤਾ ਗਿਆ। ਬੀਤੀ ਰਾਤ ਜਦੋਂ ਜਤਿੰਦਰ ਸ਼ਰਮਾ ਨਾਮ ਦਾ ਨੌਜਵਾਨ ਉਹਨਾਂ ਦੇ ਘਰ ਪੈਸੇ ਮੰਗਣ ਗਿਆ ਤਾਂ ਉਸ ਨੌਜਵਾਨ ਦੇ ਨਾਲ ਮਾਰ ਕੁਟਾਈ ਤੱਕ ਕੀਤੀ ਜਾਂਦੀ ਹੈ। ਪਰਿਵਾਰ ਅਨੁਸਾਰ ਜਤਿੰਦਰ ਨੂੰ ਔਰਤ ਦੇ ਪੁਲਸੀਆ ਘਰ ਵਾਲੇ ਵੱਲੋਂ ਝੂਠੇ ਮਾਮਲੇ 'ਚ ਫਸਾਉਣ ਦੀਆਂ ਧਮਕੀਆਂ ਤੱਕ ਦਿੱਤੀਆਂ ਗਈਆਂ, ਜਿਸ ਤੋਂ ਦੁਖੀ ਹੋ ਕੇ ਜਤਿੰਦਰ ਸ਼ਰਮਾ ਨੇ ਸਲਫਾਸ ਨਿਗਲ ਲਈ ਅਤੇ ਕੁਝ ਸਮੇਂ ਬਾਅਦ ਉਸ ਦੀ ਤੜਪ ਤੜਪ ਕੇ ਮੌਤ ਹੋ ਜਾਂਦੀ ਹੈ। ਦੱਸਿਆ ਗਿਆ ਕਿ ਸਲਫਾਸ ਨਿਗਲਣ ਤੋਂ ਪਹਿਲਾਂ ਮ੍ਰਿਤਕ ਵੱਲੋਂ ਇੱਕ ਕਾਗਜ਼ ਤੇ ਇਹ ਲਿਖ ਕੇ ਛੱਡ ਦਿੱਤਾ ਗਿਆ ਸੀ ਕਿ ਉਸ ਦੀ ਮੌਤ ਦੇ ਜ਼ਿੰਮੇਵਾਰ ਉਸ ਦੀ ਮੂੰਹ ਬੋਲੀ ਮਾਂ ਪਲਵਿੰਦਰ ਕੌਰ ਤੇ ਪਿਓ ਲਖਵੀਰ ਹੈ। ਪਰਿਵਾਰ ਦੀ ਸ਼ਿਕਾਇਤ ਤੇ ਥਾਣਾ ਸਿਟੀ ਗੁਰਦਾਸਪੁਰ ਦੀ ਪੁਲਿਸ ਵੱਲੋਂ ਕਾਰਵਾਈ ਕਰਨੀ ਸ਼ੁਰੂ ਕੀਤੀ ਗਈ ਹੈ। ਚਾਲੀ ਵਰ੍ਹਿਆਂ ਦਾ ਮ੍ਰਿਤਕ ਨੌਜਵਾਨ ਜਤਿੰਦਰ ਸ਼ਰਮਾ ਸਿਟੀ ਕੇਬਲ ਦਾ ਕੰਮ ਕਰਦਾ ਸੀ ਅਤੇ ਸ਼ਹਿਰ ਦੇ ਵਿੱਚ ਬੇਹੱਦ ਸ਼ਰੀਫ ਅਤੇ ਮਿਲਾਪੜੇ ਸੁਭਾਅ ਦਾ ਵਿਅਕਤੀ ਦੱਸਿਆ ਜਾ ਰਿਹਾ ਹੈ। ਪਰਿਵਾਰ ਦਾ ਕਹਿਣਾ ਹੈ, ਜਦੋਂ ਤੱਕ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਹੁੰਦੀ, ਮ੍ਰਿਤਕ ਦੀ ਦਾ ਸੰਸਕਾਰ ਨਹੀਂ ਕੀਤਾ ਜਾਏਗਾ।
ਕੁਲਵਿੰਦਰ ਸਿੰਘ ਕੌ ਕੁਲਵਿੰਦਰ ਕੌਰ ਤੇ ਉਹਦੇ ਪਤੀ, ਉਹਨਾਂ ਦਾ ਬੇਟਾ, ਉਹਨਾਂ ਨੇ ਕਾਫੀ ਪੱਚੀ ਛੱਬੀ ਲੱਖ ਰੁਪਈਆ ਲਿਆ, ਇਸ ਕਰਕੇ ਉਹਨਾਂ ਨੇ ਦਵਾਈ ਖਾ ਲਈ ਸੀ।
ਕਾਹਦੇ ਲਈ ਲਿਆ ਸੀ?
ਉਹਨਾਂ ਨੇ ਮੂੰਹ ਬੋਲੇ ਆਪਣਾ ਪੁੱਤਰ ਬਣਾਇਆ ਹੋਇਆ ਸੀਗਾ।
ਹਾਂ।
ਅੰਦਰ ਵਾੜ ਕੇ ਤੇ ਆਪਣੀ ਜ਼ਿੰਮੇਵਾਰੀ ਤੇ ਕਾਲੂ ਨੇ ਆ ਫਾਈਨੈਂਸ ਵਾਲਿਆਂ ਕੋਲ ਲੈ ਕੇ ਉਹਨੂੰ ਪੈਸੇ ਦਿੱਤੇ ਹੋਏ ਆ। ਤੇ ਉਹ ਜਦੋਂ ਹੁਣ ਮੰਗਦਾ ਸੀ, ਉਹ ਦਿੰਦੀ ਨਹੀਂ ਸੀ।
ਹਾਂ। ਹਾਂ।
ਤੇ ਕੱਲ ਰਾਤੀ ਉਹਨੇ ਮਾਰ ਕਟਾਈ ਵੀ ਕੀਤੀ ਉਹਦੇ ਨਾਲ, ਧੱਕਾ ਮੁੱਕੀ ਅੰਦਰ ਵਾੜ ਕੇ ਘਰ ਵਾਲੇ ਨੇ, ਕੁਲਵਿੰਦਰ ਕੌਰ ਨੇ।
ਤੇ ਕਿੰਨੇ ਕਿੰਨੇ ਹਾਂ, ਤੇ ਤੁਸੀਂ ਕੰਪਲੇਂਟ ਲਿਖਾਤੀ ਹੈ?
ਹਾਂਜੀ, ਲਿਖਾਤੀ।
ਕੀ ਕਾਰਵਾਈ ਕੀਤੀ ਜਾ ਰਹੀ ਪੁਲਿਸ ਵੱਲੋਂ?
ਹਜੇ ਉਹਨਾਂ ਨੇ ਬਿਆਨ ਬੂਨ ਲਏ ਆ, ਕਹਿੰਦੇ ਕਰਨੇ ਆ ਕਾਰਵਾਈ।
ਹਾਂ। ਕੀ ਮੰਗ ਕਰਦੇ ਹੋ ਤੁਸੀਂ?
ਸਾਨੂੰ ਇਨਸਾਫ ਚਾਹੀਦਾ। ਆਹ ਛੋਟੀ ਉਹਦੀ ਕੁੜੀ ਆ।
ਕਿੰਨੀ ਉਮਰ ਸੀ ਇਹਨਾਂ ਦੀ?
ਇਹਦੀ ਚਾਲੀ ਸਾਲ।
ਤੇ ਕਿਹੜੀ ਦਵਾਈ ਖਾਧੀ ਔਰ?
ਸਲਫਾਸ ਖਾਧੀ ਇਹਦੇ ਦੁੱਖੋਂ।
ਮੇਰੇ ਚਾਚੂ ਲੱਗਦੇ ਨੇ, ਮੇਰਾ ਨਾਮ ਅਨੁਰਾਗ ਸ਼ਰਮਾ ਆ। ਕੁਛ ਟਾਈਮ ਪਹਿਲੇ ਕੁਲਵਿੰਦਰ ਕੌਰ ਤੇ ਉਹਨਾਂ ਉਹਨਾਂ ਦੇ ਹਸਬੈਂਡ ਤੇ ਉਹਨਾਂ ਦਾ ਬੇਟਾ, ਇਹਨਾਂ ਨੇ ਮੇਰੇ ਚਾਚੂ ਕੋਲੋਂ ਪੈਸੇ ਲਿੱਤੇ ਸੀ। ਉਹਨਾਂ ਨੇ ਅੱਗੇ ਫਾਈਨੈਂਸਰਾਂ ਕੋਲੋਂ ਪੈ- ਪੈਸੇ ਲੈ ਕੇ ਇਹਨਾਂ ਨੂੰ ਦਿੱਤੇ ਸੀ। ਇਹਨਾਂ ਨੇ ਅਪ- ਆਪਣਾ ਬੇਟਾ ਬਣਾਇਆ ਹੋਇਆ ਸੀ। ਉਹਨਾਂ ਨੂੰ ਇਹ ਝਾਂਸੇ ਵਿੱਚ ਲੈ ਕੇ ਤੇ ਉਹਨਾਂ ਕੋਲ ਇਹਨਾਂ ਨੇ ਪੇ- ਪੈਸੇ ਲੈ ਲਏ ਤੇ ਉਸ ਤੋਂ ਬਾਅਦ ਜਦੋਂ ਫਾਈਨੈਂਸਰ ਚਾਚੂ ਨੂੰ ਤੰਗ ਕਰਦੇ ਸੀ ਪੈਸਿਆਂ ਵਾਲੋ, ਤੇ ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਮੈਨੂੰ ਪੈਸੇ ਦਿਓ, ਤੇ ਅੱਗੇ ਉਹ ਇਹਨਾਂ ਨੇ ਕਿਹਾ ਤਾ ਕਿ ਮੇਰਾ ਘਰ ਵਾਲਾ ਪੁਲਿਸ ਵਾਲਾ ਆ, ਇਹ ਤੁਹਾਡਾ ਕੁਝ ਨਹੀਂ ਵਿਗਾੜ ਸਕਦਾ, ਇਹ ਉਹ ਉਹਨਾਂ ਨੇ ਕਿਹਾ। ਤੇ ਕੱਲ ਰਾਤ ਚਾਚੂ ਨੇ ਤੇ ਉਹਨਾਂ ਦੇ ਇਹਨਾਂ ਇਹਨਾਂ ਦੇ ਦੁੱਖੋਂ ਦਵਾਈ ਪੀ ਲਈ।
ਇਹ ਜੀ ਸਾਨੂੰ ਇੱਕ ਭਾਰਤੀ ਵਾਈਫ ਆਫ ਜਤਿੰਦਰ ਕੁਮਾਰ ਵੱਲੋਂ ਸ਼ਿਕਾਇਤ ਮਿਲੀ ਵੀ ਮੇਰੇ ਪਤੀ ਨੇ ਕੋਈ ਜ਼ਹਿਰੀਲੀ ਚੀਜ਼ ਨਿਗਲ ਲਈ ਹੈ, ਤੇ ਜਿਸ ਤੇ ਅਸੀਂ ਵੈਰੀਫਾਈ ਕੀਤਾ ਤੇ ਜਿਹੜੀ ਹੁਣ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰ ਰਹੇ ਹਾਂ ਤੇ ਕਾਨੂੰਨੀ ਕਾ- ਕਾਰਵਾਈ ਕਈ ਅਮਲ ਚ ਲਿਆ ਕੇ ਜੋ ਵੀ ਅੱਗੇ ਫਰਦਰ ਇਨਵੈਸਟੀਗੇਸ਼ਨ ਹੁੰਦੀ ਹੈ, ਤੁਹਾਡੇ ਧਿਆਨ ਵਿੱਚ ਲਿਆਵਾਂਗੇ।
ਮੌਤ ਹੋ ਗਈ ਹੈ ਉਹਨਾਂ ਦੀ?
ਹਾਂਜੀ, ਉਹਨਾਂ ਦੀ ਮੌਤ ਹੋ ਗਈ ਹੈ ਜੀ।
ਕਿੰਨੀ ਉਮਰ ਸੀ ਔਰ ਕਿੱਥੋਂ ਦੇ ਰਹਿਣ ਵਾਲੇ?
ਉਹਨੇ ਚਾਲੀ ਸਾਲ ਦੇ ਸੀ, ਗੀਤਾ ਭਵਨ ਦੇ ਰਹਿਣ ਵਾਲੇ ਸੀ।
ਗੀਤਾ ਭਵਨ ਰੋਡ ਦੇ?
ਗੀਤਾ ਭਵਨ ਰੋਡ ਦੇ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਐਫ ਆਈ ਆਰ ਦਰਜ ਕਰ ਰਹੇ ਹਾਂ ਜੀ, ਜਿਹੜਾ ਮੁਕੱਦਮਾ ਦਰਜ ਕਰਕੇ ਉਹਨੂੰ ਅਮਲ 'ਚ ਕਾਨੂੰਨੀ ਕਾਰਵਾਈ ਲਿਆਵਾਂ।
ਇਹ ਕਿੰਨੇ ਦੋਸ਼ੀਆਂ ਦੇ ਨਾਲ ਲਿਖਾਏ ਗਏ ਆ ਉਹਨਾਂ ਨੂੰ?
ਤਿੰਨ ਦੋਸ਼ੀਆਂ ਨਾਲ।